ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਭਰਾ ਠੀਕ ਹੋਣਗੇ। ਜੈਨ ਮਜ਼ਹਬ ਜਿਨ੍ਹਾਂ ਦੇ ਮੰਨਣ ਵਾਲਿਆਂ ਦਾ ਇਹ ਖਿਆਲ ਹੈ ਕਿ ਅਹਿੰਸਾ ਹੀ ਪਰਮ ਧਰਮ ਹੈ। ਇਸ ਚੀਜ਼ ਤੇ ਉਹਨਾਂ ਦੀ ਬਹਿਸ ਹੋ ਗਈ ਸੰਤ ਸਿੰਘ ਮਸਕੀਨ ਜੀ ਦੇ ਨਾਲ। ਜਿਸ ਤਰ੍ਹਾਂ ਕਿ ਸਾਰੀ ਦੁਨੀਆ ਜਾਣਦੀ ਕਿ ਉਹ ਗਿਆਨ ਦੇ ਸਾਗਰ ਨੇ ਤੇ ਨੌਲੇਜ ਦਾ ਪਹਾੜ ਨੇ, ਤੇ ਉਹਨਾਂ ਨੇ ਆਪਣੇ ਇਲਮ ਦੇ ਜ਼ਰੀਏ ਉਹਦਾ ਜਵਾਬ ਦਿੱਤਾ ਤੇ ਉਹਨਾਂ ਦਾ ਇਲਮ ਭਰਿਆ ਜਵਾਬ ਇਸ ਵੀਡੀਓ ਦੇ ਵਿੱਚ ਮੌਜੂਦ ਹੈ ਤੇ ਆਪਾਂ ਹੁਣ ਵੀਡੀਓ ਦੇਖਨੇ ਆਂ।
ਇੱਕ ਜੈਨੀ ਸਾਧੂ ਨਾਲ ਗਰੀਡੀ ਦੇ ਵਿੱਚ ਕਿਧਰੇ ਬਹਿਸ ਹੋ ਗਈ। ਮੈਨੂੰ ਕਹਿਣ ਲੱਗਾ, "maskeen ji, धर्म तो जगत में बहुत से हैं, पर जो अहिंसा है वो परमो धर्म है, परम धर्म है।" ਮੇਰੇ ਕੋਲ ਵੀ ਰਿਹਾ ਨਹੀਂ ਗਿਆ। ਮੈਂ ਕਿਹਾ, "संत जी, हम तो यहाँ सिर्फ दर्शन करने आए थे, घूमने आए थे, आपने विवाद चला दिया। अहिंसा परम धर्म नहीं है, धर्म का एक छोटा सा अंग है।" ਇਹਦੇ ਉੱਤੇ ਮੈਂ ਉਦਾਹਰਨ ਦਿੱਤੇ, ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ, ਇੱਕ ਉਂਗਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ। ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ, ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ, ਇਸ ਵਾਲ ਤੋਂ ਬਿਨਾਂ ਵੀ ਸਰੀਰ ਹੋ ਸਕਦਾ ਹੈ। ਜੈਸੇ ਨਾਖੁਨ ਮੇਰਾ ਸਰੀਰ ਦਾ ਇੱਕ ਅੰਗ ਹੈ, ਪਰ ਇਹ ਨਾਖੁਨ ਕੱਟ ਦਈਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ। ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ, ਸੰਪੂਰਨ ਧਰਮ ਨਹੀਂ ਹੈ। ਪਰਮ ਧਰਮ ਦੀ ਤੇ ਗੱਲ ਛੱਡੋ। ਇਸ ਤੇ ਫਿਰ ਬਹਿਸ ਲੰਬੀ ਹੋ ਗਈ। ਲੰਬੀ ਜਦ ਬਹਿਸ ਹੋ ਗਈ, ਉਹਨੇ ਕਿਹਾ ਮੈਨੂੰ, "ਮਸਕੀਨ ਜੀ, ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ?" ਮੈਂ ਕਿਹਾ, "ਦੁਖਦਾ ਤੇ ਮੇਰਾ ਹੀ ਪਿਆ, ਉਹ ਕਾਫੀ ਸਮੇਂ ਦਾ ਤੁਸੀਂ ਸਿਰ ਹੀ ਦਿਖਾ ਰਹੇ ਮੇਰਾ, ਹੋਰ ਕੀ ਹੈ? ਮੈਂ ਤੇ ਸਿਰਫ ਘੁੰਮਣ ਆਇਆ ਸੀ।" ਬਟੂਏ 'ਚੋਂ ਉਹਨਾਂ ਨੇ ਦਵਾਈ ਕੱਢੀ, ਪਾਣੀ ਮੰਗਾਇਆ ਤੇ ਪਾਣੀ ਨਾਲ ਉਹ ਦਵਾਈ ਖਾ ਗਏ। ਮੈਂ ਕਿਹਾ, "ਸੰਤ ਜੀ, ਇਹ ਕੀ ਖਾਧਾ ਹੈ?" ਕਹਿੰਦੇ ਨੇ, "ਕਾਫੀ ਦਿਨਾਂ ਦਾ ਨਜ਼ਲਾ ਹੈ, ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ। ਤੁਹਾਡੇ ਨਾਲ ਬਹਿਸ ਕਰਦਿਆਂ ਜ਼ਰਾ ਜ਼ਿਆਦਾ ਹੋ ਗਈ ਹੈ, ਸਿਰ ਜ਼ਿਆਦਾ ਦੁਖਣ ਲੱਗਾ, ਦਵਾਈ ਲਈ ਹੈ।" ਮੈਂ ਕਿਹਾ, ਨਜ਼ਲੇ ਜ਼ੁਕਾਮ ਦੇ ਤੇ ਕੀਟਾਣੂ ਹੁੰਦੇ ਨੇ, ਜੀਵ ਹੁੰਦੇ ਨੇ। ਇਹ ਜਿਹੜੀ ਤੁਸੀਂ ਦਵਾਈ ਖਾਧੀ, ਉਹ ਤੇ ਵਿਚਾਰੇ ਮਰ ਜਾਣ। ਬੜੀ ਜੀਵ ਹੱਤਿਆ ਕੀਤੀ ਤੁਸੀਂ, ਇਹਨਾਂ ਨੂੰ ਪਲਣ ਦਿਓ, ਸਾਰਿਆਂ ਨੂੰ ਜ਼ੁਕਾਮ ਲੱਗਣ ਦਿਓ, ਨਜ਼ਲਾ ਲੱਗਣ ਦਿਓ। ਟਾਈਫਾਈਡ ਦੇ ਕੀਟਾਣੂ ਹੁੰਦੇ ਨੇ, ਮਲੇਰੀਏ ਦੇ ਮੱਛਰ ਹੁੰਦੇ ਨੇ, ਤਪੇ ਦਿਕ ਦੇ ਕੀਟਾਣੂ ਹੁੰਦੇ ਨੇ, ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ, ਹੋਰ ਕੀ ਹੈ?
ਕੁਝ ਐਸੇ ਕੀਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ, ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਹੈ। ਕੁਝ ਐਸੇ ਮਨੁੱਖ ਧਰਮ, ਇਨਸਾਨੀਅਤ, ਕੌਮ, ਦੇਸ਼ ਲਈ ਹਾਨੀਕਾਰਕ ਹੁੰਦੇ ਨੇ, ਇੱਕ ਪਾਸੇ ਕਰਨਾ ਪੈਂਦਾ ਹੈ, ਇੱਕ ਪਾਸੇ ਕਰਨਾ ਪੈਂਦਾ। ਅਹਿੰਸਾ ਪਰਮ ਧਰਮ ਨਹੀਂ ਹੈ, ਧਰਮ ਦਾ ਇੱਕ ਛੋਟਾ ਜਿਹਾ ਅੰਗ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਔਰੰਗਜ਼ੇਬ ਦੇ ਚੰਦ ਅਹਿਲਕਾਰ ਜੋ ਸਤਿਗੁਰੂ ਦੇ ਸ਼ਰਧਾ ਰੱਖਦੇ ਸਨ, ਉਹਨਾਂ ਨੇ ਕਿਧਰੇ ਬੇਨਤੀ ਕੀਤੀ, ਮਹਾਰਾਜ ਤੁਹਾਡੇ ਹੱਥ ਦੇ ਤਲਵਾਰ ਚੰਗੀ ਨਹੀਂ ਲੱਗਦੀ, ਇਹ ਤੀਰ ਕਮਾਨ ਚੰਗੀ ਨਹੀਂ ਲੱਗਦੀ, ਤੁਸੀਂ ਗੁਰੂ ਨਾਨਕ ਦੀ ਗੱਦੀ ਦੇ ਵਾਰਸ, ਤੁਹਾਡੇ ਹੱਥ ਦੇ 'ਚ ਬੰਦੂਕ ਨਹੀਂ ਚੰਗੀ ਲੱਗਦੀ, ਤੁਹਾਡੇ ਹੱਥ ਦੇ 'ਚ ਮਾਲਾ ਚੰਗੀ ਲੱਗਦੀ, ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ ਹੋ, ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ, ਲੜਦੇ ਚੰਗੇ ਨਹੀਂ ਲੱਗਦੇ, ਤੁਹਾਡੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ, ਸ੍ਰੀ ਮੁਖਵਾਕ, ਪਾਤਸ਼ਾਹੀ ਦਸਵੀਂ, ਜ਼ਫਰਨਾਮਾ। ਬਲਾਚਾਰਗੀ ਦਰਮਿਆਂ ਆਮਦਮ, ਬਤਦਬੀਰੋ ਤੀਰੋ ਤੁਫੰਗ ਆਮਦਮ। ਇਹ ਜੋ ਮੈਂ ਤਲਵਾਰ ਚੁੱਕੀ ਹੈ ਲਾਚਾਰ ਹੋ ਕੇ, ਮਜਬੂਰ। ਇਹ ਜੋ ਮੈਂ ਬੰਦੂਕ ਚੁੱਕੀ ਹੈ ਮੇਰੀ ਖੁਸ਼ੀ ਨਹੀਂ ਹੈ, ਖੁਸ਼ੀ ਨਾਲ ਨਹੀਂ ਚੁੱਕੀ, ਲਾਚਾਰ ਹੋ ਕੇ ਚੁੱਕੀ ਹੈ, ਮਜਬੂਰ ਹੋ ਕੇ ਚੁੱਕੀ ਹੈ। ਕੀ ਮਜਬੂਰੀ ਹੈ? ਦੂਸਰੀਆਂ ਪੰਕਤੀਆਂ ਸਤਿਗੁਰੂ ਖੁਲਾਸਾ ਕਰਦੇ। ਇੱਕ ਜ਼ਾਲਮ ਮਨੁੱਖ ਆਪਣੇ ਪੈਰਾਂ ਤਲੇ ਮਜ਼ਲੂਮਾਂ ਨੂੰ, ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ ਹੈ, ਲਿਤਾੜੀ ਜਾ ਰਿਹਾ ਹੈ, ਲਿਤਾੜੀ ਜਾ ਰਿਹਾ ਹੈ। ਜੇ ਮੈਂ ਹੱਥ ਜੋੜ ਕੇ ਉਹਨੂੰ ਰੋਕਾਂ ਬਈ ਤੂੰ ਆਪਣੇ ਕਦਮ ਰੋਕ, ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ ਨੇ, ਤੇਰੇ ਕਦਮਾਂ ਦੇ ਥੱਲੇ ਮਜ਼ਲੂਮ ਚਿੱਥੇ ਜਾਂਦੇ ਨੇ, ਤੂੰ ਆਪਣੇ ਕਦਮ ਰੋਕ। ਤੇ ਜੇ ਉਹ ਜ਼ੋਰਾਵਰ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ, ਤਾਂ ਮਹਾਰਾਜ ਕਹਿੰਦੇ ਨੇ ਮੈਂ ਹੱਥ ਜੋੜਨਾ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ, ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਚੌਂਕਾਰ ਅਜ਼ ਹਮਾ ਹੀਲਤੇ ਦਰਗੁਯਸਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਹਲਾਲ ਹੈ, ਜਾਇਜ਼ ਹੈ ਉਸ ਵਕਤ ਤਲਵਾਰ ਚੁੱਕਣਾ ਜਦ ਜ਼ਾਲਮ ਆਪਣੇ ਕਦਮ ਨਾ ਰੋਕੇ। ਅਹਿੰਸਾ ਪਰਮ ਧਰਮ ਸਿੱਖ ਜਗਤ ਦੇ ਚ ਨਹੀਂ ਹੈ। ਇਸ ਪਰਮ ਧਰਮ ਕਰਕੇ ਹਿੰਦੁਸਤਾਨ 2000 ਸਾਲ ਗੁਲਾਮ ਰਿਹਾ।
ਇਸ ਵਾਸਤੇ ਮੈਂ ਦੋ ਸ਼ਬਦ ਕਹੇ ਸਨ, ਇਸ ਨਾਲ ਥੋੜ੍ਹੇ ਜਿਹਾ ਕੁਝ ਲੋਕ ਦੇਸ਼ ਦੇ ਔਖੇ ਵੀ ਹੋਏ, ਪਰ ਬਹੁਤ ਸਾਰੇ ਸਹਿਮਤ ਵੀ ਹੋਏ। ਮੈਂ ਕਿਹਾ, ਬੌਧ ਮਤ, ਬੌਧ ਧਰਮ ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਜੈਨ ਧਰਮ ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ, ਮੈਂ ਕਿ ਸਾਰੇ ਹੀ ਭਿਕਸ਼ੂ ਬਣ ਜਾਣ, ਚਲੋ ਮੰਨ ਲੈਂਦੇ ਹਾਂ ਗੱਲ ਸਵਾਮੀ ਮਹਾਵੀਰ ਦੀ ਤੇ ਮਹਾਤਮਾ ਬੁੱਧ ਦੀ, ਸਾਰੇ ਭਿਕਸ਼ੂ ਬਣ ਜਾਣ, ਸਾਰੇ, ਤੇ ਫਿਰ ਦੇਗਾ ਕੌਣ? ਕੌਣ ਦੇਗਾ? ਕਿਸ ਨੇ ਚੁਟਕੀ ਆਟਾ ਪਾਣਾ ਹੈ ਭਾਂਡੇ 'ਚ? ਕਿਉਂਕਿ ਸਾਰੇ ਹੀ ਭਿਕਸ਼ੂ ਬਣੇ ਹੋਏ ਨੇ। ਤੇ ਜੇ ਸਾਰੇ ਹੀ ਗ੍ਰਸਤ ਦਾ ਤਿਆਗ ਕਰ ਦੇਣ, ਤਾਂ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ, ਇੱਕ ਵੀ ਨਹੀਂ ਹੋਵੇਗਾ। ਮਨੁੱਖਤਾ ਨੂੰ ਜ਼ਮੀਨ ਤੋਂ ਖਾਲੀ ਕਰਨਾ ਹੈ, ਬਿਲਕੁਲ ਖਤਮ ਕਰਨਾ ਹੈ, ਤਾਂ ਫਿਰ ਬੌਧ ਧਰਮ ਹੈ, ਜੈਨ ਧਰਮ ਹੈ, ਵਿਅਕਤੀਗਤ ਧਰਮ ਹੈ, ਸਮੂਹਕ ਧਰਮ ਨਹੀਂ ਹੈ। ਉਹਨਾਂ ਦੇ ਉੱਘੇ ਪ੍ਰਚਾਰਕ ਵੀ ਮੰਨ ਗਏ, ਕਹਿਣ ਲੱਗੇ, ਹਾਂ। ਔਰ ਇਸ ਤੋਂ ਮੈਂ ਉਹਨਾਂ ਨੂੰ ਸ਼ਾਬਾਸ਼ ਦਿੱਤੀ, ਤੁਸੀਂ ਵਿਚਾਰ ਵਟਾਂਦਰੇ 'ਚ ਤਲਖ ਨਹੀਂ ਹੋਏ।
ਇਸ ਵੀਡੀਓ ਦੇ ਵਿੱਚ ਜਦੋਂ ਜੈਨ ਸਾਧੂ ਨਾਲ ਉਹਨਾਂ ਦੀ ਬਹਿਸ ਹੋਈ, ਉਸ ਬਾਰੇ ਉਹ ਗੱਲ ਕਰ ਰਹੇ ਸੀ ਕਿ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਜਿਹੜਾ ਅਹਿੰਸਾ ਹੈ, ਇਹੀ ਪਰਮ ਧਰਮ ਹੈ, ਮਤਲਬ ਕਿ ਅਸਲ ਮਜ਼ਹਬ ਦੁਨੀਆ ਤੇ ਸਾਰਿਆਂ ਤੋਂ ਵੱਡਾ ਇਹ ਹੀ ਹੈ ਕਿ ਵੀ ਕਿਸੇ ਨੂੰ ਕੁਛ ਨਾ ਕਿਹਾ ਜਾਵੇ, ਇਨਸਾਫ ਤੇ ਸਕੂਨ ਨਾਲ ਹੱਥ ਜੋੜ ਕੇ। ਤੇ ਲੇਕਿਨ ਮਸਕੀਨ ਜੀ ਗਿਆਨ ਦੇ ਸਾਗਰ ਨਹੀਂ ਰਹਿ ਸਕੇ, ਉਹਨਾਂ ਨੇ ਸਹੀ ਜਵਾਬ ਦਿੱਤਾ। ਉਹਨਾਂ ਨੇ ਕਿਹਾ ਜੀ ਇਹ ਮਜ਼ਹਬ ਨਹੀਂ ਹੋ ਸਕਦਾ, ਇਹ ਮਜ਼ਹਬ ਦਾ ਇੱਕ ਛੋਟਾ ਜਿਹਾ ਹਿੱਸਾ ਹੈ। ਜਿਸ ਤਰ੍ਹਾਂ ਕਿ ਜਿਸਮ ਦਾ ਇਹ ਉਂਗਲੀ, ਹੱਥ, ਇਹ ਹਿੱਸਾ ਹੈ, ਇਹ ਜਿਸਮ ਨਹੀਂ ਪੂਰਾ ਹੋ ਸਕਦਾ। ਇਸ ਤਰ੍ਹਾਂ ਹੀ ਅਹਿੰਸਾ ਇਹਦਾ ਹਿੱਸਾ ਹੋ ਸਕਦਾ ਹੈ। ਜਿਸ ਤਰ੍ਹਾਂ ਕਿ ਇਸਲਾਮ ਧਰਮ 'ਚ ਵੀ ਹੈ ਕਿ ਜਿਹੜਾ ਜਿਹਾਦ ਹੈ, ਉਹਨੂੰ ਹਿੰਸਾ 'ਚ ਲਿਆਂਦਾ ਜਾਂਦਾ ਹੈ, ਮਤਲਬ ਕਿ ਉਹ ਜ਼ੁਲਮ 'ਚ ਲਿਆਂਦਾ ਜਾਂਦਾ ਹੈ। ਲੇਕਿਨ ਜਿਹਾਦ ਇਹ ਉਦੋਂ ਫਰਜ਼ ਹੁੰਦਾ ਬੰਦੇ ਤੇ ਜਦੋਂ ਦੂਸਰੇ ਜ਼ੁਲਮ ਹੱਦ ਤੋਂ ਵੱਧ ਜਾਂਦਾ ਹੈ। ਦੁਨੀਆ 'ਚ ਜਦੋਂ ਜ਼ੁਲਮ ਹੱਦ ਤੋਂ ਵੱਧ ਜਾਂਦਾ ਹੈ ਤੇ ਫਿਰ ਜਿਹਾਦ ਫਰਜ਼ ਹੋ ਜਾਂਦਾ ਹੈ। ਇਸ ਤਰ੍ਹਾਂ ਹੀ ਮਸਕੀਨ ਜੀ ਨੇ ਕਿਹਾ ਕਿ ਜਿਹੜਾ ਸਿੱਖਇਜ਼ਮ ਹੈ, ਉਹ ਬਿਲਕੁਲ ਨਹੀਂ ਮੰਨਦਾ ਇਸ ਚੀਜ਼ ਨੂੰ ਕਿ ਬਈ ਅਹਿੰਸਾ ਹੀ ਪਰਮ ਧਰਮ ਹੈ, ਉਹ ਉਹਦਾ ਹਿੱਸਾ ਸਮਝਦਾ ਹੈ। ਜਿਸ ਤਰ੍ਹਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਵਾਕਿਆ ਬਿਆਨ ਕੀਤਾ ਕਿ ਜੀ ਇਹ ਤੁਹਾਡੇ, ਜਦੋਂ ਉਹਨਾਂ ਦੇ ਮੰਨਣ ਵਾਲਿਆਂ ਕਿਹਾ ਜੀ ਤਲਵਾਰ ਤੁਹਾਡੇ ਹੱਥ 'ਚ ਚੰਗੀ ਨਹੀਂ ਲੱਗਦੀ, ਤੇ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਕਿ ਜਵਾਬ ਇਹ ਸੀ ਕਿ ਜਦੋਂ ਇੱਕ ਜ਼ਾਲਮ ਸਾਰੀ ਦੁਨੀਆ ਨੂੰ ਲਤਾੜਦਾ ਫਿਰੇ, ਇਨਸਾਨਾਂ ਤੇ ਜ਼ੁਲਮ ਕਰੇ, ਤੇ ਫਿਰ ਉਹਨੂੰ ਮੈਂ ਹੱਥ ਜੋੜ ਕੇ ਇਸ ਤਰ੍ਹਾਂ ਕਰਕੇ ਤੇ ਨਹੀਂ ਰੋਕ ਸਕਦਾ। ਉਹਨੂੰ ਰੋਕਣ ਵਾਸਤੇ ਫਿਰ ਤਾਕਤ ਚਾਹੀਦੀ ਏ, ਤੇ ਤਾਕਤ ਜਿਹੜੀ ਏ ਉਹ ਤਲਵਾਰ 'ਚ ਏ, ਤੀਰ 'ਚ ਏ। ਤੇ ਜ਼ੁਲਮ ਨੂੰ ਜਦੋਂ ਤੁਸੀਂ ਪਹਿਲੇ, ਇਸਲਾਮ 'ਚ ਵੀ ਇਹ ਚੀਜ਼ਾਂ ਨੇ ਕਿ ਅਗਰ ਤੁਸੀਂ ਕਿਧਰੇ ਜ਼ੁਲਮ ਹੁੰਦਾ ਵੇਖਦੇ ਜੇ ਤੇ ਤੁਸੀਂ ਉਹਨੂੰ, ਸਭ ਤੋਂ ਹਲਕਾ ਈਮਾਨ ਇਹ ਵੇ ਕਿ ਉਹਨੂੰ ਤੁਸੀਂ ਦਿਲੋਂ ਬੁਰਾ ਜਾਣੋ ਕਿ ਯਾਰ ਇਹ ਜ਼ੁਲਮ ਹੋ ਰਿਹਾ, ਇਹ ਬੁਰਾ ਹੈ। ਫਿਰ ਅਗਰ ਤੁਸੀਂ ਥੋੜ੍ਹੀ ਜਿਹੀ ਤਾਕਤ ਰੱਖਦੇ ਜੇ, ਤੁਸੀਂ ਜ਼ੁਬਾਨ ਨਾਲ ਉਹਨੂੰ ਰੋਕ ਸਕਦੇ ਜੇ। ਅਗਰ ਤੁਸੀਂ ਜ਼ੁਬਾਨ ਨਾਲ ਨਹੀਂ ਰੋਕ ਸਕਦੇ, ਮਤਲਬ ਕਿ ਇਹ ਈਮਾਨ ਦਾ ਦੂਸਰਾ ਦਰਜਾ ਹੈ, ਤੇ ਇਸ ਤੋਂ ਸਭ ਤੋਂ ਅਫਜ਼ਲ ਦਰਜਾ ਇਹ ਵੇ ਕਿ ਫਿਰ ਤੁਸੀਂ ਉਹਨੂੰ ਹੱਥ ਨਾਲ ਰੋਕੋ, ਤਾਕਤ ਨਾਲ ਰੋਕੋ, ਕਿਧਰੇ ਜ਼ੁਲਮ ਹੋ ਰਿਹਾ ਹੋਵੇ। ਤੇ ਇਸਲਾਮ ਦੇ ਵਿੱਚ ਵੀ ਇਹੀ ਤਾਲੀਮਾਤ ਨੇ ਤੇ ਸਿੱਖਇਜ਼ਮ 'ਚ ਵੀ ਇਹੀ ਮੰਨਿਆ ਜਾਂਦਾ ਕਿ ਜਦੋਂ ਜ਼ੁਲਮ ਹੱਦ ਤੋਂ ਵੱਧਦਾ ਤੇ ਉਹਨੂੰ ਖਤਮ ਕੀਤਾ ਜਾਵੇ। ਤੇ ਸੰਤ ਸਿੰਘ ਮਸਕੀਨ ਜੀ ਇਹ ਬੜੇ ਅੱਛੇ ਤਰੀਕੇ ਨਾਲ ਇਹ ਬਿਆਨ ਕਰ ਰਹੇ ਸੀ। ਤੇ ਵੀਡੀਓ ਦਾ ਆਪਾਂ ਇੱਥੇ ਇਖਤਤਾਮ ਕਰਨੇ ਆਂ ਤੇ ਮਿਲਨੇ ਆਂ ਇੱਕ ਨਵੀਂ ਵੀਡੀਓ ਨਾਲ। ਅੱਲਾ ਹਾਫਿਜ਼।